ਤੇ ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅੱਜ ਇੱਕ ਅਲੱਗ ਤਸਵੀਰ। ਅੱਜ ਬੱਚੇ ਜਿਹੜੇ ਨੇ ਇੱਥੇ ਇੱਕ ਪਲਾਂਟੇਸ਼ਨ ਡਰਾਈਵ ਕਰ ਰਹੇ ਨੇ। ਤਾਂ ਤੁਸੀਂ ਦੇਖੋ ਕਿ ਵੱਡੇ ਵੱਡੇ ਜਿਹੜੇ ਬੂਟੇ ਨੇ ਉਹ ਇਸ ਵੇਲੇ ਇੱਥੇ ਲਗਾਏ ਜਾ ਰਹੇ ਨੇ। ਮਕਸਦ ਇੱਕੋ ਹੀ ਹੈ ਕਿ ਇਸ ਵਾਰ ਜੋ ਵਾਤਾਵਰਣ ਨੇ ਹਾਲ ਬਣਾਇਆ ਤਾਂ ਉਸ ਤੋਂ ਬਾਅਦ ਲੋਕ ਜ਼ਰੂਰ ਜਾਗਰੂਕ ਹੋਏ। ਤਾਂ ਤੁਸੀਂ ਦੇਖੋ ਕਿ ਇਹਨਾਂ ਬੂਟਿਆਂ ਦੀ ਕੀਮਤ ਜਿਹੜੀ ਹੈ ਉਹ 400 ਰੁਪਏ ਦੇ ਆਸ-ਪਾਸ ਹੈ। ਇਸ ਕਰਕੇ ਹੈ ਕਿ ਬੂਟੇ ਲੰਬੇ ਨੇ ਔਰ ਇਹ ਜਲਦੀ ਜਿਹੜੇ ਨੇ ਚੱਲਦੇ ਨੇ। ਇਸ ਕਰਕੇ ਤੁਸੀਂ ਦੇਖੋ ਕਿ ਅੱਜ ਇੱਥੇ ਇਹਨਾਂ ਵੱਲੋਂ ਕੀਤਾ ਗਿਆ। ਕੁਝ ਗੱਲਬਾਤ ਕਰਾਂਗੇ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਸ਼ੁਰੂਆਤ ਕੀਤੀ, ਕੀ ਕਹੋਗੇ?
ਸਾਨੂੰ ਪਲਾਂਟਸ ਜਿਵੇਂ ਅਸੀਂ ਰੱਖੇ ਜਾਂਦੇ ਪਏ ਆ, ਹੋਰ ਵੀ ਬਹੁਤ ਸਾਰੇ ਪਲਾਂਟਸ ਲਾਏ
ਇਹ ਲਿਆਓ ਕਹੀ ਦੇ ਦਿਓ, ਇੱਧਰ ਮਾਰੀ ਹੋਰ।
ਮਿਲਦੀ ਹੈ।
ਵੇਖ ਲਓ।
ਤੁਹਾਡੇ ਤੋਂ ਵੱਡਾ ਹੋ ਗਿਆ ਬੂਟਾ। ਨਹੀਂ, ਕਾਰਨ ਕੀ ਹੈ ਵੱਡੇ ਬੂਟੇ ਦਾ, ਕੀ ਅਰਥ ਕੀ ਹੈ?
ਦੇਖੋ, ਜੇ ਲਾਉਣੇ ਹੀ ਆ ਤੇ ਸੈਪਲਿੰਗਸ ਨੂੰ ਨਾ ਐਨੀਮਲਸ ਖਰਾਬ ਕਰਦੇ ਆ, ਲੋਕਾਂ ਨੂੰ ਚਲਾਉਣ 'ਚ ਵੀ ਨਹੀਂ ਇੰਨਾ ਮਜ਼ਾ ਆਉਂਦਾ, ਕਿਉਂਕਿ ਲੋਕੀ ਰੁੱਖਾਂ ਦੇ ਖਿਲਾਫ ਨੇ, ਰੁੱਖਾਂ ਨਾਲ ਲੋਕਾਂ ਦਾ ਵੈਰ ਆ।
ਅੱਛਾ, ਇੱਕ ਹੋਰ ਸਵਾਲ ਹੈ, ਰੁੱਖ ਲਾਓ ਸਾਰੇ ਕਹਿੰਦੇ, ਕੋਈ ਤੇ ਐ ਕਹਿੰਦਾ ਹੀ ਨਹੀਂ ਹੋਏਗਾ ਰੁੱਖ ਨਾ ਲਾਓ, ਚਲਾਉਂਦਾ ਕੋਈ ਨਹੀਂ ਇਹਨੂੰ।
ਨਾ ਲਾਓ। ਕੋਈ ਨਹੀਂ ਚਲਾਉਂਦਾ ਜੀ। ਔਰ ਤਾਂ ਹੀ ਜਸ ਸੇਵਾ ਸੁਸਾਇਟੀ ਸਿਰਫ ਉੱਥੇ ਪਲਾਂਟੇਸ਼ਨ।
ਦੋਸਤੋ, ਅਕਸਰ ਦੇਖਿਆ ਜਾਂਦਾ ਹੈ ਗੋ ਗ੍ਰੀਨ ਤੇ ਗੋ ਕਲੀਨ ਦਾ ਨਾਅਰਾ ਦਿੱਤਾ ਜਾਂਦਾ ਹੈ, ਪਰ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੀ ਅਸਰ ਨਹੀਂ ਕਰਦਾ। ਪਰ ਇਹ ਜਿਹੜਾ ਬੀੜਾ ਵਾ ਗੋ ਗ੍ਰੀਨ ਦਾ, ਅੱਜ ਸਾਡੇ ਐਡਵੋਕੇਟ ਨੇ ਸਾਡੇ ਨਾਲ, ਸਾਡੇ ਵੀਰ ਹਰਸਿਮਰਤ ਸਿੰਘ ਜੀ, ਜਿਹੜੇ ਲਗਾਤਾਰ ਹਰਿਆਲੀ ਨੂੰ ਪਿਆਰ ਕਰਦੇ ਨੇ ਤੇ ਲਗਾਤਾਰ ਅੰਮ੍ਰਿਤਸਰ ਨੂੰ ਹਰਾ ਭਰਾ ਵੇਖਣਾ ਚਾਹੁੰਦੇ ਨੇ, ਜਿਨ੍ਹਾਂ ਦਾ ਟੀਚਾ ਹੈ ਕਿ ਉਹ ਹਰ ਇੱਕ ਕਲੋਨੀ ਦੇ ਵਿੱਚ 100-100 ਜਿਹੜੇ ਬੂਟੇ ਨੇ ਉਹ ਲਗਾਉਣਗੇ ਤੇ ਕਲੋਨੀ ਦਾ ਫਰਜ਼ ਹੈ ਕਿ ਉਹ ਉਹਨਾਂ ਨੂੰ ਪਾਲੇਗਾ। ਤੇ ਹਰ ਇੱਕ ਕਲੋਨੀ ਨੇ ਅੱਜ ਇਹ ਵਿਸ਼ਵਾਸ ਦਵਾਇਆ ਉਹਨਾਂ ਨੂੰ, ਅਗਰ 100 ਬੂਟਾ ਲੱਗੇਗਾ ਤੇ ਉਹਨਾਂ ਵਿੱਚੋਂ 90 ਜਿਹੜੇ ਬੂਟੇ ਨੇ ਉਹ ਉਹਨਾਂ ਨੂੰ ਜ਼ਰੂਰ ਪਾਲਣਗੇ। ਤੇ ਗੱਲ ਕਰ ਲੈਂਦੇ ਹਾਂ, ਸਾਡੇ ਨਾਲ ਐਡਵੋਕੇਟ ਹਰਸਿਮਰਨਜੀਤ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਭਾਜੀ, ਕੀ ਆ ਤੁਹਾਡਾ ਮਕਸਦ? ਗੋ ਕਲੀਨ ਗੋ ਗ੍ਰੀਨ ਨਾਰਾ ਲਾਉਂਦੇ ਆ ਤੇ ਤੁਹਾਡਾ ਕੀ ਸੁਪਨਾ ਹੈ?
ਦੇਖੋ, ਰੁੱਖ ਜਿਹੜੇ ਨੇ ਗੱਲਾਂ ਕਰਦੇ ਨੇ। ਜੇ ਤੁਸੀਂ ਸਟ੍ਰੈਸ 'ਚ ਹੋ ਨਾ, ਅੱਜ ਛੱਡ ਦਈਏ ਛਾਂ ਬਾਰੇ, ਫੁੱਲਾਂ ਬਾਰੇ, ਫਲਾਂ ਬਾਰੇ, ਵਾਟਰ ਬਾਰੇ, ਜੇ ਤੁਸੀਂ ਡਿਪਰੈਸ਼ਨ 'ਚ ਹੋ ਨਾ ਤੇ ਰੁੱਖਾਂ ਦੇ ਥੱਲੇ ਜਾ ਕੇ ਬਹਿ ਜਾਇਆ ਕਰੋ, ਰੁੱਖ ਗੱਲਾਂ ਕਰਦੇ ਆ। 47 ਤੋਂ 50 ਡਿਗਰੀ ਟੈਂਪਰੇਚਰ ਹੋ ਗਿਆ ਔਰ 60 ਡਿਗਰੀ ਟੈਂਪਰੇਚਰ ਹਿਊਮਨ ਜਿਹੜਾ ਵਾ, ਕੋਈ ਇਨਸਾਨ ਹੈ, ਕੋਈ ਜਾਨਵਰ ਹੈ, ਉਹ ਬਰਦਾਸ਼ਤ ਨਹੀਂ ਕਰ ਸਕਦਾ। ਔਰ ਇਹ ਟੈਂਪਰੇਚਰ ਪਿਛਲੇ ਸਾਲ ਨਾਲੋਂ ਐਤਕੀ ਜਿਹੜਾ ਵਾ 2024 ਦੇ ਵਿੱਚ 3 ਤੋਂ 4 ਡਿਗਰੀ ਵੱਧ ਗਿਆ। ਔਰ ਇੱਕ ਟੈਂਪਰੇਚਰ ਜਿਹੜਾ ਗੌਜ ਹੁੰਦਾ ਨਾ, ਉਹਦੇ ਨਾਲ ਰੁੱਖ ਦੇ ਥੱਲੇ ਖੜੇ ਹੋਵੋ 4 ਡਿਗਰੀ ਘੱਟ, ਰੁੱਖ ਤੋਂ ਬਿਨਾ ਖੜੇ ਹੋਵੋ 4 ਡਿਗਰੀ ਵੱਧ। ਸਾਡਾ ਪੰਜਾਬ ਦੇ ਵਿੱਚ ਇੰਨਾ ਬੁਰਾ ਹਾਲ ਹੋ ਗਿਆ ਕਿ ਮੈਂ ਥੋੜੇ ਦਿਨ ਪਹਿਲੇ ਗੱਲ ਕੀਤੀ, ਦੁਬਈ ਦੇ ਵਿੱਚ ਜਿਹੜਾ ਸੀ ਉੱਥੇ 34 ਡਿਗਰੀ ਟੈਂਪਰੇਚਰ, ਛੱਤ ਦੇ ਰੂਫ ਦੇ ਉੱਤੇ ਮੇਰਾ ਦੋਸਤ, ਉਹਨਾਂ ਦੇ ਪਰਿਵਾਰ ਇੰਜੋਏ ਕਰਦੇ ਪਏ, ਔਰ ਅੰਮ੍ਰਿਤਸਰ ਦੇ ਵਿੱਚ 45 ਤੋਂ 46 ਡਿਗਰੀ ਉਸ ਦਿਨ ਟੈਂਪਰੇਚਰ ਸੀ। ਕਿੱਥੇ ਜਾਵਾਂਗੇ? ਕੋਈ ਵੀ ਅਸੀਂ ਤੇ ਗੋ ਗ੍ਰੀਨ ਦਾ ਨਾਰਾ ਦਿੰਦੇ ਆ। ਮੈਂ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਤੁਸੀਂ ਰੁੱਖ ਲਾ ਕੇ ਨਹੀਂ ਰਾਜੀ। ਜਿਹੜੇ ਲੱਗੇ ਹੁੰਦੇ ਆ, ਪਰਾਲੀ ਦੇ ਨਾਲ ਰੁੱਖ ਸਾੜ ਦਿੱਤੇ। ਯਾਰ ਦੱਸੋ, ਤਰਸ ਕਰ ਲਓ।
ਰਿਲੀਜੀਅਸ ਸਮਾਗਮ ਹੋਏ ਅੰਮ੍ਰਿਤਸਰ 'ਚ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਲੜਨ ਨੂੰ ਪੈਂਦੇ ਲੋਕੀ ਇੱਕਦਮ। ਉਹਨਾਂ ਨੇ 8-8, 10-10 ਅਮਲਤਾਸ ਦੇ ਰੁੱਖ ਸਾੜ ਤੇ। ਮੈਂ ਰੋਕਣ ਗਿਆ, ਮੇਰੇ ਨਾਲ ਲੜੇ। ਉਸ ਤੋਂ ਬਾਅਦ ਐਡਮਿਨਿਸਟ੍ਰੇਸ਼ਨ, ਜਿਹਦਾ ਕੰਮ ਹੈ ਰੁੱਖਾਂ ਨੂੰ ਬਚਾਉਣਾ, ਮੈਂ ਸਭ ਤੋਂ ਵੱਧ ਦੋਸ਼ੀ ਐਡਮਿਨਿਸਟ੍ਰੇਸ਼ਨ ਨੂੰ ਗਿਣਦਾ। ਸਾਡਾ ਪੋਲਿਊਸ਼ਨ ਬੋਰਡ, ਸਾਡਾ ਫੋਰੈਸਟ ਡਿਪਾਰਟਮੈਂਟ, ਸਾਡਾ ਮਿਊਨਿਸਪਲ ਕਾਰਪੋਰੇਸ਼ਨ, ਸਾਡਾ ਇੰਪਰੂਵਮੈਂਟ ਟਰਸਟ, ਸਾਡਾ ਡੀਸੀ ਆਫਿਸ, ਜਿਨ੍ਹਾਂ ਨੂੰ 100-100 ਕੰਪਲੇਂਟਾਂ ਕਰਤੀਆਂ। ਇੱਕ ਐਨਜੀਓ ਕੋਲ ਪਾਵਰ ਨਹੀਂ ਹੈ ਕਿਸੇ ਦੀ ਬਾਂਹ ਫੜ ਕੇ ਰੋਕ ਲਈਏ, ਲੋਕੀ ਲੜਦੇ ਆ, ਪਰ ਲਾਅ ਕਿਹਨੇ ਮੇਨਟੇਨ ਕਰਾਣਾ ਵਾ? ਐਡਮਿਨਿਸਟ੍ਰੇਸ਼ਨ ਨੇ। ਚੰਡੀਗੜ੍ਹ ਦੇ ਵਿੱਚ ਸਿੰਗਲ ਟਰੀ ਸੇਫਗਾਰਡ ਪਾਲਿਸੀ ਹੈ ਕਿ ਇੱਕ ਰੁੱਖ ਹੈ, ਜੇ ਉਹਨੂੰ ਵੀ ਕੱਟਣਾ ਤੇ ਤੁਹਾਡੇ ਤੇ ਪਰਚਾ ਦਰਜ ਹੋਏਗਾ ਫੋਰੈਸਟ ਐਕਟ ਤਹਿਤ। ਪਰ ਸਾਡੇ ਇੱਥੇ ਸਿੰਗਲ ਟਰੀ ਸੇਫ ਲਾਅ ਨਹੀਂ ਹੈਗਾ। ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਚਾਹੁੰਦੇ ਹਾਂ ਇਸ ਮਾਧਿਅਮ ਰਾਹੀਂ ਕਿ ਵੱਡੇ ਰੁੱਖ ਤੁਸੀਂ ਹੁਣ ਐਤਕੀ ਕਰ ਦਿੱਤਾ ਕਿ ਐਡਮਿਨਿਸਟ੍ਰੇਸ਼ਨ ਕੋਲੋਂ ਜੇ ਰੁੱਖ ਲੈਣੇ ਤੇ ਪੈਸੇ ਖਰਚਣੇ ਪੈਣਗੇ। ਕਿਉਂ? ਇਹ ਕੀ ਰੂਲ ਸੀ ਹੈ? ਜਿਹੜੇ ਥੋੜਾ ਬਹੁਤਾ ਲਾਉਂਦੇ ਨੇ ਉਹ ਵੀ ਭੱਜ ਜਾਣ। ਅਸੀਂ ਤੇ ਆ ਯੋਧੇ ਸਾਰੇ ਜਣੇ ਖੜੇ ਆ ਜਿਹੜੇ ਪੈਸੇ ਪਾਉਂਦੇ ਆ, ਤੇ 300-300, 400-400 ਰੁਪਏ ਦਾ ਰੁੱਖ ਹੈ, ਪਤਾ ਕਰ ਲਿਓ। ਇਹ ਸਾਨੂੰ ਕਿਤੋਂ ਵੀ ਫ੍ਰੀ ਨਹੀਂ ਮਿਲੇ। ਪਰ ਜੇ ਅਸੀਂ ਫ੍ਰੀ ਸਾਹ ਲੈਣਾ ਨਾ, ਤੇ ਨੈਚੁਰਲ ਰਿਸੋਰਸਸ ਵਾਸਤੇ ਕੰਮ ਕਰਨਾ ਪਏਗਾ। ਵਾਟਰ ਦਾ ਲੈਵਲ ਇੰਨਾ ਡਿਪਲੀਟ ਹੋ ਗਿਆ ਕਿ ਹਰ 200 ਗਜ ਦੇ ਘਰ ਨੇ ਆਪਣਾ ਸਮਰਸੀਬਲ ਲਾ ਲਿਆ 600 ਫੁੱਟ ਤੇ। ਤੇ ਤੁਸੀਂ ਸੋਚੋ ਜੇ 6 ਘਰ ਨੇ ਤੇ ਉਹਦੇ ਵਿੱਚ 6 ਸਮਰਸੀਬਲ ਲੱਗ ਗਏ, ਤੇ ਜਿਹੜਾ 600 ਫੁੱਟ ਡੂੰਘਾ ਗਿਆ, ਪਾਣੀ ਕਿੱਥੇ ਜਾ ਰਿਹਾ? ਇਹ ਰੁੱਖ ਹੀ ਨੇ ਜਿਨ੍ਹਾਂ ਨੇ ਪਾਣੀ ਤਾਂਹ ਲੈ ਕੇ ਆਉਣਾ, ਵਾਟਰ ਲੈਵਲ ਚੱਕਣਾ ਵਾ। ਓਜ਼ੋਨ ਲੇਅਰ ਡਿਪਲੀਟ ਹੋ ਗਈ। ਕਿਵੇਂ ਹੋਈ? ਕਿਉਂਕਿ ਰੁੱਖ ਹੀ ਨਹੀਂ। ਇਸ ਕਾਲੋਨੀ ਦੇ ਵਿੱਚ ਨਵੀਂ ਡਿਵੈਲਪ ਹੋਈ, ਰੁੱਖ ਨਹੀਂ ਹੈ। ਸ਼ੁਕਰ ਹੈ ਇੱਥੋਂ ਦੇ ਜਿਹੜੇ ਰੈਜ਼ੀਡੈਂਟਸ ਨੇ, ਉਹਨਾਂ ਨੇ ਕਿਹਾ ਹੁਣ ਅਸੀਂ ਆ ਗਏ ਹਾਂ ਇੱਥੇ, ਹੁਣ ਅਸੀਂ ਇਹਨੂੰ ਗ੍ਰੀਨ ਬਣਾ ਦੇਣਾ ਵਾ। ਔਰ ਇਸੇ ਤਰ੍ਹਾਂ ਵੱਖ-ਵੱਖ ਕਾਲੋਨੀਜ਼, ਘਰੋਂ ਬਾਹਰ ਨਿਕਲੋ। ਇਹ ਤੇ ਟਾਈਮ ਜੇ ਹੁਣ ਰੁੱਖ ਲਾਉਣ ਦਾ, ਕਿਉਂਕਿ 3 ਮਹੀਨੇ ਬਾਰਿਸ਼ਾਂ, ਅੱਜ ਪਹਿਲੀ ਬਾਰਿਸ਼ ਹੋਈ, ਪਹਿਲੀ ਬਾਰਿਸ਼ ਦੇ ਵਿੱਚ 100 ਰੁੱਖ ਲਾਏ ਗਏ ਵੱਡੇ, ਜਿਹਦੇ ਵਿੱਚ ਰਵਾਇਤੀ ਰੁੱਖ ਸਾਡਾ ਅੰਬ, ਉਸ ਤੋਂ ਬਾਅਦ ਨਿੰਮ, ਪਿਲਕਣ। ਪਿਲਕਣ ਦੀ ਛਾਂ ਹੈ ਨਾ ਜਿਹੜੀ, ਤੁਸੀਂ ਸੋਚ ਨਹੀਂ ਸਕਦੇ। ਗੱਡੀ ਲਾਉਣ ਵਾਲਾ ਬੰਦਾ ਕਹਿੰਦਾ ਮੈਨੂੰ ਰੁੱਖ ਮਿਲ ਜੇ, ਤੇ ਜਦੋਂ ਆਪਣੇ ਘਰ ਦੇ ਬਾਹਰ ਰੁੱਖ ਲਾਉਣ ਦੀ ਵਾਰੀ ਆਉਂਦੀ ਹੈ ਤੇ ਕਹਿੰਦੇ ਸਾਡੇ ਘਰ ਦੀ ਸ਼ੋਅ ਖਰਾਬ ਹੁੰਦੀ ਹੈ। ਟੈਂਪਰੇਚਰ, ਏਸੀ ਵਰਕ ਤਾਂ ਕਰਨਗੇ ਜੇ ਬਾਹਰ ਰੁੱਖ ਲੱਗਾ ਹੋਏਗਾ। ਅਸੀਂ ਰਣਜੀਤ ਐਵਨਿਊ ਦੇ ਵਿੱਚ ਇੱਕ ਮਾਰਕੀਟ ਦੇ ਵਿੱਚ ਇੱਕੋ ਪਿੱਪਲ ਦਾ ਰੁੱਖ ਰਹਿ ਗਿਆ, ਜਿਹਨੂੰ ਨਵਾਂ ਡੀ ਬਲਾਕ ਮਾਰਕੀਟ ਕਹਿੰਦੇ ਆ। ਇੰਪਰੂਵਮੈਂਟ ਟਰਸਟ ਨੇ ਉਹ ਕਾਲੋਨੀ ਉਹਨੂੰ ਡਿਵੈਲਪ ਕੀਤੀ, 5 ਲੱਖ ਰੁਪਏ ਗਜ ਥਾਂ, ਇੱਕੋ ਰੁੱਖ, ਕੰਕਰੀਟ ਦਾ ਜੰਗਲ ਬਣਾ ਦਿੱਤਾ। ਜਦੋਂ ਗੱਲ ਕਰਦੇ ਆ, ਉਹ ਕਹਿੰਦੇ ਕਿ ਤੁਸੀਂ ਸਾਡੇ ਅਗੇਂਸਟ ਬੋਲਦੇ ਹੋ। ਬੋਲਾਂਗੇ, ਰਾਈਟ ਹੈ ਸਾਡਾ। ਚੰਗੀ ਵਾਤਾਵਰਨ 'ਚ ਰਹਿਣਾ ਸਾਡਾ ਕਨਸਟੀਟਿਊਸ਼ਨਲ ਸੰਵਿਧਾਨਕ ਹੱਕ ਹੈ ਕਿ ਅਸੀਂ ਜੀਣਾ ਚਾਹੁੰਦੇ ਹਾਂ, ਸਾਡੇ ਬੱਚੇ ਜੀਣਾ ਚਾਹੁੰਦੇ ਨੇ। ਅੱਜ 50 ਡਿਗਰੀ ਟੈਂਪਰੇਚਰ ਹੋ ਗਿਆ, ਮੇਰੇ ਜਦੋਂ ਬੱਚਿਆਂ ਦੀ ਵਾਰੀ ਆਣੀ, ਮੇਰੇ ਜਿੰਨੇ ਹੋਣਗੇ, ਕੀ 60 ਡਿਗਰੀ 'ਚ ਕਿੱਦਾਂ ਜੀਣਗੇ?
ਸਾਰੇ ਹੀ ਖਤਮ ਹੋ ਜਾਓਗੇ। ਇਹ ਪਰਲੋ ਜਿਹੜੀ ਹੈ ਨਾ, ਵਰਡ ਯੂਜ਼ ਸੁਣਦੇ ਹਾਂ ਅਸੀਂ ਕਿ ਰੋਜ਼ ਅਸੀਂ ਸੁਣਦੇ ਹਾਂ ਨਾ, ਅਰਥਕੁਏਕ ਆ ਰਿਹਾ, ਤੀਜੇ ਚੌਥੇ ਦਿਨ ਬਾਅਦ 4 ਡਿਗਰੀ ਤੇ ਉੱਤੇ ਜਿਹੜਾ ਹੁੰਦਾ ਉਹਦਾ 3 ਸਫੇਅਰ ਉਹਦਾ, ਪਤਾ ਨਹੀਂ ਏਦਾਂ ਕੁਝ ਕਹਿੰਦੇ ਆ, 4 ਦਾ ਆਇਆ, 5 ਦਾ ਆਇਆ ਰਿਕਟਰ ਸਕੇਅਰ। ਉਹ ਕਿਉਂ ਹੈ? ਕਿਉਂਕਿ ਅਸੀਂ ਛੇੜਖਾਨੀ ਕਰਤੀ, ਪਲੇਟਾਂ ਹਲਾਤੀਆਂ ਧਰਤੀ ਦੀਆਂ ਰੁੱਖ ਵੱਢ ਕੇ। ਅੱਜ ਮੈਂ ਇੱਕ ਵੇਖ ਰਿਹਾ ਸੀ, ਕਿਸੇ ਅੰਮ੍ਰਿਤਧਾਰੀ ਬੰਦੇ ਨੇ ਇੱਕ ਪਿੱਪਲ ਦਾ ਰੁੱਖ ਆਟੋਮੈਟਿਕ ਆਰੀ ਨਾਲ ਵੱਢਿਆ। ਸੀਐਮ ਸਾਹਿਬ ਕੋਲ ਸਾਡੀਆਂ ਕੰਪਲੇਂਟਾਂ ਪੈਂਡਿੰਗ ਨੇ, ਉਹਨਾਂ ਨੇ ਅੱਗੇ ਫਾਰਵਰਡ ਵੀ ਕਰਤੀਆਂ, ਪਰ there is no action. ਜਦੋਂ ਤੱਕ ਇਹ ਤੇ ਪੈਨਲਟੀ ਨਹੀਂ ਲੱਗੇਗੀ, ਜਦੋਂ ਤੱਕ ਇਹ ਤੇ ਸਜ਼ਾ ਨਹੀਂ ਹੋਊਗੀ, ਪਰਚਾ ਦਰਜ ਨਹੀਂ ਕੀਤਾ ਜਾਏਗਾ, ਉਦੋਂ ਤੱਕ ਇਹ ਰੁੱਖਾਂ ਨੂੰ ਕੱਟਿਆ ਜਾਏਗਾ। Development at the cost of environment ਦਾ ਮਤਲਬ ਪਤਾ ਕੀ ਹੈ? ਕਿ ਜੇ ਅਸੀਂ ਡਿਵੈਲਪਮੈਂਟ ਕਰਨੀ ਹੈ ਤੇ ਵੱਢੀ ਜਾਓ ਸਭ ਕੁਝ, ਪਾਣੀ ਖਤਮ ਕਰ ਦਿਓ, ਰੁੱਖ ਖਤਮ ਕਰ ਦਿਓ। ਔਰ ਸੂਰਜ ਨਾਲ ਕੋਈ ਪੰਗਾ ਨਹੀਂ ਨਾ ਲੈ ਸਕਦਾ। ਸੂਰਜ ਜੇ ਤਬਾਹੀ ਦੇ ਰੌਹ ਤੇ ਆ ਗਿਆ ਨਾ, ਤੇ ਅਸੀਂ ਖਤਮ ਹੋ ਜਾਵਾਂਗੇ। ਔਰ ਅੱਜ ਅਸੀਂ ਇੱਥੇ 100 ਰੁੱਖ ਲਾਏ ਨੇ। ਉਮੀਦ ਕਰਾਂਗੇ, ਸਾਡੇ ਇੱਕ ਵੀਰ ਨੇ, ਇਹਨਾਂ ਨੇ ਸਾਨੂੰ ਵਾਅਦਾ ਕੀਤਾ ਕਿ ਭਾਜੀ 100 ਹੀ ਬਚਾਵਾਂਗੇ, ਪਰ ਗਰੰਟੀ ਹੈ ਕਿ ਤੁਹਾਨੂੰ 90 ਤੋਂ 95 ਰੁੱਖ ਬਚਾ ਕੇ ਦੱਸਾਂਗੇ। ਇਹਨਾਂ ਲਈ ਜ਼ੋਰਦਾਰ ਤਾੜੀਆਂ। ਔਰ ਇਸ ਸਾਰੀ ਕਾਲੋਨੀ ਲਈ ਸਾਡਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਲਾਉਣ ਨੂੰ ਤਿਆਰ ਹਾਂ, ਲੋਕੀ ਲਵਾਉਣ ਨੂੰ ਨਹੀਂ ਤਿਆਰ। ਔਰ ਦਿਲ ਪਰਚਾਵੇ ਨੂੰ ਇੰਨੇ ਇੰਨੇ ਸੈਪਲਿੰਗਸ ਲਾ ਦਿੰਦੇ ਸੜਕਾਂ ਤੇ, ਉਹਨੂੰ ਕਿਹਨੇ ਬਚਾਣਾ? ਵੱਡੇ ਰੁੱਖ ਲਾਓ, ਥੋੜਾ ਜੇਰਾ ਰੱਖੋ। ਅੱਜ 200-300 ਰੁਪਇਆ, 500 ਰੁਪਇਆ, 11,000, 15,000, ਜੇ ਇਸ ਕਾਲੋਨੀ 'ਚ ਅਸੀਂ 15,000 ਦੇ ਰੁੱਖ ਲੈ ਕੇ ਆਏ ਆ ਨਾ, ਇਹ ਯਾਦ ਰੱਖਿਓ, ਪਤਾ ਨਹੀਂ ਕਿੰਨੇ 100 ਕਰੋੜ ਦਾ ਸਾਹ ਸਾਨੂੰ ਇਹ ਰੁੱਖਾਂ ਨੇ ਦੇਣਾ ਵਾ। ਔਰ ਜੇ ਅਸੀਂ ਚਾਹੁੰਦੇ ਆ ਕਿ ਅਸੀਂ ਆਪਣੀ ਜਿਹੜੀ ਇਹ ਵਾਤਾਵਰਨ ਨੂੰ ਬਚਾਈਏ, ਤੇ ਫਿਰ ਤੇ ਇੱਕੋ ਹੀ ਨਾਰਾ ਵਾ। ਭਾਜੀ ਨੇ ਕਿਹਾ ਗੋ ਗ੍ਰੀਨ, ਮੈਂ ਕਹਿੰਦਾ ਇੱਕ ਰੁੱਖ 100 ਸੁੱਖ। ਉਸ ਤੋਂ ਬਾਅਦ ਕੀ ਹੈ? ਜੇ 100 ਰੁੱਖ ਲਾਵਾਂਗੇ, ਅੱਜ ਇੱਥੇ 100 ਰੁੱਖ ਲਾਏ, 100 ਰੁੱਖ 100 ਰੁੱਖ, ਇਹ ਆਵਾਜ਼ ਨਹੀਂ ਤੁਹਾਡੀ ਸਾਰਿਆਂ ਦੀ, 100 ਰੁੱਖ। ਔਰ ਸੁੱਖ ਜੇ ਭਾਲਣਾ ਵਾ ਤੇ ਥੋੜੀ ਮਿਹਨਤ ਕਰਨੀ ਪੈਣੀ ਹੈ। ਔਰ ਇਹ ਮਿੱਟੀ ਜੇ, ਸਾਨੂੰ ਆਪਣੀ ਧਰਤੀ ਮਾਂ ਨਾਲ ਪਿਆਰ ਕਰਨਾ ਪਏਗਾ। ਜਿੰਨਾ ਆਪਣੀ ਮਦਰ ਅਰਥ ਨਾਲ ਪਿਆਰ ਕਰਾਂਗੇ ਨਾ, ਓਨਾ ਹੀ ਸਾਨੂੰ ਵਾਪਸ ਮਿਲੇਗਾ। ਔਰ MH1 ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇੱਥੇ ਸਾਨੂੰ ਆ ਕੇ ਕਵਰ ਕੀਤਾ। ਕਵਰ ਕਰਨਾ ਕਿਉਂ ਜ਼ਰੂਰੀ ਹੈ? ਕਿ ਲੋਕੀ ਵੱਧ ਤੋਂ ਵੱਧ ਰੁੱਖ ਲਾਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ
ਇੱਕ ਭਾਜੀ ਮੈਂ ਗੱਲ ਕਰਨਾ ਚਾਹੁੰਦਾ, ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਜ਼ਿੰਮੇਦਾਰ ਠਹਿਰਾਇਆ।
ਜੀ, ਜੀ। ਬਿਲਕੁਲ ਜੀ।
ਕਿਉਂਕਿ ਲਗਾਤਾਰ ਅਗਰ ਗੱਲ ਕੀਤੀ ਜਾਵੇ ਫੋਰ ਲਾਈਨ ਸੜਕਾਂ ਦੀ, ਤੇ ਸੜਕਾਂ ਜਿਹੜੇ ਬਣਾਉਣ ਦੀ ਖਾਤਰ ਰੁੱਖ ਜਿਹੜੇ ਆ ਵੱਢਣੇ ਪੈਂਦੇ ਨੇ, ਜਿਹੜੇ ਵੱਢੇ ਜਾਂਦੇ ਨੇ ਮੁੜ ਕੇ ਲਗਾਏ ਨਹੀਂ ਜਾਂਦੇ। ਕਿਤੇ ਨਾ ਕਿਤੇ ਐਡਮਿਨਿਸਟ੍ਰੇਸ਼ਨ ਵੀ ਇਸ ਗੱਲ ਦਾ ਜ਼ਿੰਮੇਦਾਰ ਹੈ। ਕੀ ਕਹਿਣਾ ਚਾਹੋਗੇ, ਅਗਰ ਫੋਰ ਲਾਈਨ ਬਣਦੀ ਹੈ ਤੇ ਉਹਦੇ ਤੇ ਵੀ ਗੋ ਗ੍ਰੀਨ ਜਿਸ ਤਰ੍ਹਾਂ ਬੈਲਟ ਬਣਦੀ ਹੈ, ਉਹ ਬਣਨੀ ਚਾਹੀਦੀ ਹੈ, ਇਹਦੇ ਬਾਰੇ ਕੀ ਕਹੋਗੇ?
ਅਸੀਂ ਉਸ ਦਿਨ 2-3 ਦਿਨ ਪਹਿਲੇ ਚੰਡੀਗੜ੍ਹ ਗਏ ਸੀ ਤੇ ਤੁਸੀਂ ਮੇਰੇ ਪਰਿਵਾਰ ਕੋਲੋਂ ਪੁੱਛ ਸਕਦੇ ਹੋ, ਅੰਮ੍ਰਿਤਸਰ ਤੋਂ ਲੈ ਕੇ, ਵੀਡੀਓਜ਼ ਨੇ, ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੱਕ ਸਿਰਫ ਰਈਏ ਦੀ ਬੈਲਟ 'ਚ ਥੋੜ੍ਹੇ ਜਿਹੇ ਦੋਵੇਂ ਸਾਈਡਾਂ ਤੇ ਰੁੱਖ ਦਿਖੇ, ਉਹ ਵੀ ਜਿਹੜੇ ਪੁਰਾਣੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦੇ ਲੱਗੇ ਸੀ। ਜਦੋਂ ਉਹ ਸ਼ੇਰ ਸ਼ਾਹ ਸੂਰੀ ਮਾਰਗ ਬਣਿਆ, ਜਿਹਨੂੰ ਜੀਟੀ ਰੋਡ ਮਾਰਗ ਕਹਿੰਦੇ ਆਂ ਅਸੀਂ, ਉਦੋਂ ਦੋਵੇਂ ਬੰਨੇ ਰੁੱਖ ਸੀ, ਏਦਾਂ ਛਾਂ ਸੀ। ਔਰ ਫੋਰ ਲੇਨ ਕੀਤਾ, ਸਾਰੇ ਰੁੱਖ ਵੱਢ ਦਿੱਤੇ। ਦੂਰ ਕੀ ਜਾਣਾ, ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਆ ਬੱਸਾਂ ਵਾਸਤੇ ਇੱਕ ਲੇਨ ਬਣਾਈ, ਸਾਰੇ ਰੁੱਖ ਵੱਢ ਦਿੱਤੇ। ਰਾਮ ਤੀਰਥ ਰੋਡ ਤੇ ਇੱਕ ਵੀ ਰੁੱਖ ਦੱਸ ਦਿਓ। ਉੱਥੋਂ ਦੇ ਵਾਸੀ ਇਸ ਵੀਡੀਓ ਦੇ ਵਿੱਚ ਜਵਾਬ ਜ਼ਰੂਰ ਦੇਣ, ਜੇ ਮੈਂ ਗਲਤ ਹੋਵਾਂਗਾ ਥੱਲੇ ਗਾਲ ਵੀ ਕੱਢ ਦੇਣ ਕਿ ਕੋਈ ਰੁੱਖ ਹੈਗਾ, ਤੇ ਜੇ ਨਹੀਂ ਤੇ ਫਿਰ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਣ ਜਦੋਂ ਕੱਟੇ ਗਏ ਸੀ, ਤੇ ਹੁਣ ਤੇ ਸਟੈਂਡ ਲਵੋ। ਉਸ ਤੋਂ ਬਾਅਦ ਕਰ ਲਈਏ ਜੀਟੀ ਰੋਡ ਅਮਨਦੀਪ ਹਸਪੀਟਲ ਤੋਂ ਪੁਤਲੀ ਘਰ ਛੇਹਰਟੇ ਤੱਕ ਵੇਖ ਲਓ, ਇੱਕ ਰੁੱਖ ਨਹੀਂ ਹੈਗਾ। ਸਾਡਾ ਅੰਮ੍ਰਿਤਸਰ ਡੀਵੋਇਡ ਹੋ ਗਿਆ ਆਕਸੀਜਨ ਤੋਂ। ਔਰ ਜੇ ਅਸੀਂ ਇਸ ਤਰ੍ਹਾਂ ਹੀ ਕਰਦੇ ਰਹੇ, ਐਡਮਿਨਿਸਟ੍ਰੇਸ਼ਨ ਨੂੰ ਸਟੈਂਡ ਲੈਣਾ ਪਏਗਾ। ਜਿੱਥੇ ਇੱਕ ਰੁੱਖ ਵੱਢਿਆ ਜਾਂਦਾ ਹੈ, ਕੰਪਲਸਰੀ ਕਰ ਦਿਓ। ਮੈਂ ਬੜਾ ਖੁਸ਼ ਹੋਇਆ, ਹਾਈ ਕੋਰਟ ਨੇ ਅੱਜ ਕੱਲ੍ਹ ਆਰਡਰ ਕਰਨਾ ਸ਼ੁਰੂ ਕਰਤਾ, ਕਿਸੇ ਬੱਚੇ ਕੋਲੋਂ ਜੇ ਕੋਈ ਆਫੈਂਸ ਹੋ ਜਾਂਦਾ ਨਾ, ਤੇ ਪਹਿਲੀ ਵਾਰੀ ਹੋਇਆ ਛੋਟਾ ਜਿਹਾ, ਜਿਵੇਂ ਕੋਈ ਛੋਟੀ ਜਿਹੀ ਚੋਰੀ ਹੋ ਗਈ ਉਹਦੇ ਕੋਲੋਂ, ਗਲਤੀ ਹੋ ਗਈ, ਜਿਹੜਾ ਬਾਰ-ਬਾਰ ਚੋਰੀ ਕਰਦਾ ਉਹ ਗਲਤੀ ਨਹੀਂ ਕਰਦਾ, ਕਿਸੇ ਕੋਲ ਪਹਿਲੀ ਵਾਰੀ ਗਲਤੀ ਹੋ ਗਈ, ਉਹਨੂੰ 100 ਰੁੱਖਾਂ ਦਾ ਡੰਡ ਦੇ ਰਹੀ ਹਾਈ ਕੋਰਟ ਕਿ ਤੁਸੀਂ 100 ਰੁੱਖ ਲਾਓ, ਜਾਂ ਉਹ ਆਰਡਰ ਕਰਦੇ ਪੀਜੀਆਈ ਦੇ ਵਿੱਚ ਲੱਖ ਰੁਪਇਆ ਜਮ੍ਹਾਂ ਕਰਾਓ। ਇਹੋ ਜਿਹੇ ਜੁਡੀਸ਼ਰੀ ਨੂੰ ਵੀ ਅੱਗੇ ਆਉਣਾ ਪਏਗਾ, ਲੋਕਾਂ ਨੂੰ ਆਰਡਰ ਕੀਤਾ ਜਾਵੇ, ਕੱਲੇ ਫਾਈਨ ਨਾ ਪਾਉਣ, ਲੋਕੀ ਪੈਸੇ ਜਮ੍ਹਾਂ ਕਰਾ ਦਿੰਦੇ, ਉਹਨਾਂ ਕੋਲ ਰੁੱਖ ਲਵਾਉਣ। ਔਰ ਜੇ ਐਡਮਿਨਿਸਟ੍ਰੇਸ਼ਨ ਸਟੈਂਡ ਲਵੇ, ਸਾਡੇ ਅੰਮ੍ਰਿਤਸਰ ਦੇ ਡੀਸੀ ਬਹੁਤ ਵਧੀਆ ਨੇ, ਪਰ ਪਤਾ ਨਹੀਂ ਕਿਉਂ ਕਿਸ ਤਰ੍ਹਾਂ ਬਾਉਂਡ ਹੋ ਜਾਂਦੇ ਨੇ। ਹੁਣ ਸਰਕਾਰ ਨੇ ਪੰਜਾਬ ਦੇ ਵਿੱਚ 10 ਕਰੋੜ ਰੁੱਖ ਲਾਉਣ ਦਾ ਹੁਕਮ ਜਾਰੀ ਕੀਤਾ। ਪਲੀਜ਼ ਕਾਗਜ਼ਾਂ ਦੇ ਵਿੱਚ ਅੱਧਾ ਕਰੋੜ, 50 ਲੱਖ ਵੀ ਲਾ ਦਿਓ ਤੇ ਅੰਮ੍ਰਿਤਸਰ ਦਾ ਬਚਾਅ ਹੋ ਜਾਏਗਾ।
ਜਿਹੜਾ ਇਹ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ, ਇੱਕ ਰੁੱਖ ਸੌ ਸੁੱਖ, ਜਿਹੜਾ ਟੀਚਾ ਭਾਜੀ ਹਰਸਿਮਰਤ ਸਿੰਘ ਹੋਣਾਂ ਨੇ ਮਿੱਥਿਆ ਵਾ, ਉਹ ਅਸੀਂ ਆਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਉਹ ਆਪਣੇ ਟੀਚੇ ਵਿੱਚ ਹਮੇਸ਼ਾ ਕਾਮਯਾਬ ਹੋਣ।